ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵੀਡੀਓ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਕਿ ਆਉਣ ਵਾਲੇ ਹਰ ਇੱਕ ਨੋਟੀਫਿਕੇਸ਼ਨ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ। ਅੱਜ ਦੀ ਇਹ ਵੀਡੀਓ ਹੈ Punjabi University Patiala ਦੇ ਐਗਜ਼ਾਮ ਦੇ ਰਿਗਾਰਡਿੰਗ, ਜਿਸ ਚੀਜ਼ ਨੂੰ ਲੈ ਕੇ ਬੱਚਿਆਂ ਦੇ ਵਿੱਚ ਬਹੁਤ ਕਨਫਿਊਜ਼ਨਾਂ ਸੀਗੀਆਂ ਵੀ ਪੇਪਰ ਸਾਡੇ online ਹੋਣੇ ਆ ਜਾਂ ਆਫਲਾਈਨ ਹੋਣੇ। ਸੋ ਇਹਦੇ ਵਿੱਚ ਤੁਹਾਡੇ ਸਾਰੇ ਡਾਊਟ ਹੈ ਜਿਹੜੇ ਉਹ ਕਲੀਅਰ ਹੋ ਜਾਣਗੇ। ਆ ਤੁਸੀਂ ਚੈੱਕ ਕਰ ਸਕਦੇ ਹੋ, ਡੇਟ ਸ਼ੀਟ ਇਹ ਹੈ ਕੱਲ੍ਹ ਅਪਲੋਡ ਕੀਤੀ ਗਈ ਹੈ ਤੇ ਇਸ ਦੇ ਵਿੱਚ ਐਗਜ਼ਾਮ ਦਾ ਜਿਹੜਾ ਮੋਡ ਰੱਖਿਆ ਗਿਆ online ਹੋਇਆ, ਠੀਕ ਹੈ ਜੀ। ਜਿਹੜੇ ਐਗਜ਼ਾਮ ਆ ਤੁਹਾਡੇ online ਕੰਡਕਟ ਕਰਵਾਏ ਜਾਣਗੇ। ਫਿਲਹਾਲ ਇਹਨਾਂ ਨੇ MCA ਦੀ ਜਿਹੜੀ ਡੇਟ ਸ਼ੀਟ ਹੈ ਉਹ ਪਬਲਿਸ਼ ਕੀਤੀ ਹੈ ਤੇ ਬਾਕੀ ਜਿਹੜੀ ਕਲਾਸਿਸ ਰਹਿ ਗਈਆਂ ਉਹਨਾਂ ਦੀ ਵੀ ਜਲਦੀ ਹੀ ਡੇਟ ਸ਼ੀਟ ਅਪਲੋਡ ਕੀਤੀ ਜਾਵੇਗੀ। MCA ਔਰ MBA ਦੀ ਡੇਟ ਸ਼ੀਟ ਇਹਨਾਂ ਨੇ ਪਬਲਿਸ਼ ਕੀਤੀ ਹੈ। ਸੋ ਜਿਹੜਾ ਇਹਨਾਂ ਦਾ ਮੋਡ ਹੈ ਉਹ online ਕੰਡਕਟ ਕਰਵਾਉਣਾ ਇਹਨਾਂ ਨੇ ਤੇ ਬਾਕੀ ਜਿਹੜੀਆਂ ਕਲਾਸਿਸ ਰਹਿ ਗਈਆਂ ਤੇ ਉਹਨਾਂ ਦੇ ਐਗਜ਼ਾਮ ਵੀ online ਕੰਡਕਟ ਕਰਵਾਏ ਜਾਣਗੇ। ਤੁਸੀਂ ਚੈੱਕ ਕਰ ਸਕਦੇ ਹੋ, MTech ਦੀ ਜਿਹੜੀ ਡੇਟ ਸ਼ੀਟ ਹੈ ਇਹਨਾਂ ਨੇ ਅਪਲੋਡ ਕੀਤੀ ਹੈ। ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਵਿੱਚ ਜਿਹੜਾ ਪ੍ਰੀਖਿਆ ਦਾ ਟਾਈਮ ਹੈ ਉਹ 10 ਵਜੇ ਤੋਂ ਲੈ ਕੇ 1:30 ਵਜੇ ਤੱਕ ਹੈ ਦੁਪਹਿਰ, ਠੀਕ ਹੈ ਜੀ। ਜਿਹੜਾ ਪੇਪਰ ਹੈ, ਪੇਪਰ ਪ੍ਰਸ਼ਨ ਪੱਤਰ ਡਾਊਨਲੋਡ ਕਰਨ, ਪੇਪਰ ਹੱਲ ਕਰਨ ਤੇ ਉੱਪਰ ਉੱਤਰ ਕਾਪੀ ਅਪਲੋਡ ਕਰਨ ਦਾ ਸਮਾਂ ਜਿਹੜਾ 10 ਤੋਂ ਲੈ ਕੇ 1:30 ਵਜੇ ਤੱਕ ਹੈ। ਫਰਸਟ ਪੇਪਰ 18/1/2022 ਤੋਂ ਸ਼ੁਰੂ ਹੋਣਾ ਤੇ ਨੀਚੇ ਤੁਸੀਂ ਚੈੱਕ ਕਰ ਸਕਦੇ ਜਿਹੜੀ ਪ੍ਰੀਖਿਆਵਾਂ ਲਿਖਤੀ ਪ੍ਰੀਖਿਆਵਾਂ online ਆਫਲਾਈਨ ਰਲਵੀਂ ਵਿਧੀ ਬਲੈਂਡਡ ਮੋਡ ਨਾਲ ਕਰਵਾਈਆਂ ਜਾਣਗੀਆਂ। ਮਤਲਬ ਜਿਹੜੀ ਐਗਜ਼ਾਮ ਹੋਣੇ ਆ ਉਹ online ਮੋਡ ਦੇ ਵਿੱਚ ਕੰਡਕਟ ਕਰਵਾਏ ਜਾਣਗੇ। ਸੋ ਸਾਰਿਆਂ ਲਈ ਬਹੁਤ ਵਧੀਆ ਖਬਰ ਹੈ, ਤੁਹਾਡੇ ਜਿਹੜੇ ਹੁਣ ਐਗਜ਼ਾਮ ਨੇ ਉਹ online ਕੰਡਕਟ ਕਰਵਾਏ ਜਾਣਗੇ, ਠੀਕ ਹੈ ਜੀ। ਬਾਕੀ ਜਿਹੜੀ ਕਲਾਸਿਸ ਰਹਿ ਗਈਆਂ ਉਹਨਾਂ ਦੀ ਡੇਟ ਸ਼ੀਟ ਵੀ ਜਲਦੀ ਪਬਲਿਸ਼ ਕੀਤੀ ਜਾਵੇਗੀ। ਤੇ ਹੋਰ ਵਧੇਰੇ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਹਰ ਇੱਕ ਨੋਟੀਫਿਕੇਸ਼ਨ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.